ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਵਡਾਲਾ ਬਾਂਗਰ, ਤਹਿਸੀਲ ਕਲਾਨੌਰ ਤੇ ਜ਼ਿਲ੍ਹਾ ਗੁਰਦਾਸਪੁਰ, ਮੇਜਰ ਸਿੰਘ ਉਹਨਾਂ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 4 ਗਾਵਾਂ, ਜਿਨ੍ਹਾਂ 'ਚ ਕੋਈ ਤੋਕੜ ਗੱਭਣ ਆ, ਕੋਈ ਗੱਭਣ ਆ, ਕੋਈ ਬੱਚੇ ਤੋਂ ਬਿਨਾਂ, ਤੇ ਦੋ ਕੱਟੀਆਂ ਤੁਹਾਨੂੰ ਵਿਖਾਉਣੀਆਂ। ਤੇ ਬਾਕੀ ਗਾਵਾਂ ਜਿਹੜੀਆਂ ਸੂਈਆਂ ਵਾ ਆਪਣੀਆਂ ਇੱਥੇ ਆ ਕੇ ਪਾਸ ਕਰਕੇ ਤਸੱਲੀ ਕਰਕੇ ਖੜੋ, ਤੇ ਜਿਹੜੀਆਂ ਗੱਭਣਾਂ ਵੀ ਆਪਣੀਆਂ ਪਾਸ ਕਰਕੇ ਖੜੋ, ਤੇ ਤੋਕੜ ਗੱਭਣ ਆਪਣੀ ਚੈੱਕ ਪਾਸ ਜ਼ਰੂਰ ਕਰਵਾ ਲਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਵਧੀਆ ਵਧੀਆ, ਤੁਸੀਂ ਸੁਣਾਓ ਜੀ।
ਐਤਕੀਂ ਵਾਹਵਾ ਦਿਨ ਪਾਤੇ ਜੀ।
ਉਹ ਝੋਨਾ ਲਾਉਂਦੇ ਹਾਂ ਵੀਰ ਜੀ, ਇੱਕ ਅੱਧਾ ਲੈ ਡੰਗਰ ਵਿਕ ਜਾਂਦਾ ਸੀ, ਲੋ ਲਈ ਦੇ।
ਅੱਛਾ।
ਟਾਈਮ ਹੀ ਲੱਗਦਾ ਫਿਰ ਵੀਡੀਓ ਪਾਉਣ ਦਾ। ਹਾਂਜੀ ਹਾਂਜੀ ਹਾਂਜੀ, ਮੁੱਕ ਗਿਆ ਕੰਮ ਝੋਨੇ ਦਾ।
ਹੋ ਲੱਗ ਗਿਆ ਝੋਨੇ ਇੱਕ ਵਾਰੀ? ਠੀਕ ਆ, ਚਲੋ ਨਾਮ ਦੱਸ ਦਿਓ ਫਿਰ।
ਹਾਂਜੀ ਹਾਂਜੀ। ਨਾ ਆਪਣਾ ਮੇਜਰ ਸਿੰਘ, ਪਿੰਡ ਵਡਾਲਾ ਬਾਂਗਾ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਕਲਾਨੌਰ।
ਠੀਕ ਹੈ, ਤੇ ਫੋਨ ਨੰਬਰ ਬੋਲ ਦਿਓ।
ਹਾਂਜੀ। ਫੋਨ ਨੰਬਰ 8146524704।
ਠੀਕ ਹੈ, ਅੱਜ 4 ਗਾਵਾਂ ਤੇ 2 ਕੱਟੀਆਂ ਨਾ।
ਹਾਂਜੀ ਹਾਂਜੀ, ਚਾਰ ਗਾਵਾਂ ਜੀ।
ਪਹਿਲਾਂ ਸ਼ੁਰੂਆਤ ਤੋਕੜ ਗੱਭਣ ਤੋਂ ਕਰ ਲਈਏ।
ਹਾਂਜੀ।
ਕਿੰਨੇ ਚਿਰ ਦੀ ਚੈੱਕ ਪਾਸ 'ਚ?
ਤਿੰਨਾਂ ਮਹੀਨੇ ਚੈੱਕ ਪਾਸ ਜੀ।
3 ਮਹੀਨੇ ਚੈੱਕ ਪਾਸ ਆ।
ਹਾਂਜੀ।
ਤੇ ਦੁੱਧ 6 ਕਿਲੋ ਦੁੱਧ ਆ।
6 ਕਿਲੋ। ਹਾਂਜੀ।
ਠੀਕ ਆ, ਆਹ ਥਣ ਇਹਦੇ ਦੇਖ ਸਕਦੇ ਇੱਕ ਵਾਰੀ ਲਾਗੇ ਤੋਂ ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ। ਬਾਕੀ ਐਰ ਸ਼ਹਿਰ ਜਰਸੀ ਕ੍ਰੋਸ 'ਚ ਆ। ਬਾਕੀ ਸਾਂਭੀ ਸੁੰਭੀ ਚੰਗੀ ਰਾਜੀ ਆ। ਬਾਕੀ ਇਹ ਆ ਵੀ ਇਹਨੇ ਹੁਣ ਚਾਹ ਪਾਣੀ ਦਾ ਜੇ ਵਧੀਆ ਸਾਰੀ ਜਾਣਾ ਵਾ, ਦੁੱਧ ਸੰਘਣਾ ਹੁੰਦਾ ਵਾ, ਤੇ ਗਾਂ ਸਿਆਲਾਂ 'ਚ ਇਹਨੇ ਫੇਰ ਸੂ ਪੈਣਾ ਵਾ। ਰਾਜੀ ਰੂਜੀ ਪੂਰੀ, ਸਾਂਭੀ ਸੁੰਭੀ ਚੰਗੀ ਆ ਕਿਸੇ ਵੀਰ ਨੇ। ਤੇ ਕਿੰਨਾ ਵੀਰ ਜੀ ਮੁੱਲ ਫਿਰ ਇਹਦਾ?
ਮੁੱਲ ਇਹਦਾ ਅੰਦਰ 25,000 ਰੁਪਏ।
ਅੱਛਾ, 22,000 ਦੀ ਦੇ ਦੋਗੇ।
22,000 ਦੇ ਦਾਂਗੇ। ਹਾਂ ਹਾਂਜੀ, 22,000।
ਠੀਕ ਹੈ, ਤੇ ਬਾਕੀ ਮਿਲਕ ਵੇਨ ਵੀ ਚੰਗੀ ਲੱਗੀ ਆ, ਸਾਂਭੀ ਸੁੰਭੀ ਚੰਗੀ ਆ। ਤੇ ਆਹ ਜਿਹੜੀ ਜੇ?
ਇਹ ਪਹਿਲਾਂ ਦੀ ਵੱਛੀ ਸੂਣ ਵਾਲੀ ਤਿਆਰ ਹੀ ਜੇ, 2-4 ਦਿਨ ਲੈ ਜੇ, 5 ਦਿਨ ਲੈ ਜੇ ਉਹ ਕੋਈ।
ਅੱਛਾ, ਠੀਕ ਆ, ਤੋਰ ਦੋ ਫਿਰ ਇਹਨੂੰ ਵੀ।
ਹਾਂਜੀ।
ਇਹ ਕਿੰਨਾ ਕੁ ਤਰ੍ਹਾਂ ਦੁੱਧ ਭਰੀ ਜਾਊਗੀ?
ਉਹ ਤਾਂ ਤੁਹਾਨੂੰ 15 ਕਿਲੋ ਪਾਸੇ ਬਾਅਦ 12 ਕਿਲੋ 13 ਕਿਲੋ ਭਰੀ ਜਾਊਗੀ। ਬਾਕੀ ਸੇਵਾ ਆਪਣੀ ਨਾ ਕੁਝ ਹੋਵੇ।
ਠੀਕ ਹੈ, ਵੇਖਣ ਨੂੰ ਤਰ੍ਹਾਂ ਦੂਜੇ ਸੂਏ ਨਹੀਂ ਲੱਗਦੀ ਜੇ?
ਵੇਖਣ ਨੂੰ ਜਿਹੜਾ ਪਹਿਲਾਂ ਨਹੀਂ ਆਉਂਦਾ, ਅੱਕ ਕੇ ਬਣੀ ਥੋੜੀ ਛਿੱਗੀ ਆਉਂਦੀ।
ਅੱਛਾ, ਠੀਕ ਹੈ। ਅੱਛਾ, ਮੂੰਹ ਛਿੱਗੀ ਆ। ਕੋਈ ਜੇ ਇਹਨੇ 4-5 ਦਿਨ ਲੈ ਜਾਣੇ ਆ। ਥਣ ਇਹਦੇ ਦੇਖ ਸਕਦੇ ਜੀ ਲਾਗੇ ਤੋਂ ਇੱਕ ਵਾਰੀ। ਬਾਕੀ ਮਿਲਕ ਵੇਨ ਵੀ ਦੇਖ ਸਕਦੇ ਜੀ। ਥੱਲਿਓਂ ਚੰਗੀ ਭਰ ਜੂਗੀ ਸੂਣ ਤੱਕ। ਤੇ ਮੁੱਲ ਫਿਰ ਵੀਰ ਜੀ ਇਹਦਾ?
ਮੁੱਲ ਇਹਦਾ 35,000 ਰੁਪਏ,
ਇਹ ਜੈਸ ਨੂੰ ਕਿੰਨੇ ਦੀ ਜੇ?
32,000 ਦੀ ਹੋਈ ਇਸ ਨੂੰ।
ਅੱਛਾ, 32,000 ਦੀ।
ਹਾਂਜੀ ਬਾਈ।
ਠੀਕ ਹੈ, ਤੇ ਆਹ ਜਿਹੜੀ?
ਇਹ ਵੱਛੀ ਦੇ ਮਹੀਨੇ ਜਿਹੜੀ ਸੂਈ ਜੇ, 9 ਕਿਲੋ ਦੁੱਧ ਜੀ ਕੋਲੇ।
ਅੱਛਾ, 9 ਲੀਟਰ ਦੁੱਧ ਹੈਗਾ ਵਾ, ਬੱਚਾ ਨਹੀਂ ਹੈਗਾ।
ਹਾਂਜੀ, ਬੱਚਾ ਨਹੀਂ ਜੀ।
ਤੋਰ ਦੋ ਫਿਰ।
ਬਾਕੀ ਰੰਗ ਰੂਪ ਦੀ ਚੰਗੀ ਆ, ਦੁੱਧ ਵਾਲੀਆਂ ਨਿਸ਼ਾਨੀਆਂ ਉਤਰਾ ਚੰਗੀਆਂ ਇਹਦੀਆਂ। ਇਹ ਆ ਵੀ ਕੋਈ ਸਾਂਭਣ ਵਾਲਾ ਕੋਈ ਵੀਰ ਲੈ ਜਾਊਗਾ।
ਹਾਂਜੀ।
ਦੁੱਧ ਇਹਨੇ ਹੁਣ ਵੀ ਚੰਗਾ ਭਰੀ ਜਾਣਾ ਵਾ। ਪਿੱਛੋਂ ਆਪਾਂ ਦੇਖ ਸਕਦੇ ਥੋੜੀ ਘੱਟ ਸਾਂਭ ਤੋਂ ਆਈ ਹੈ।
ਸਾਂਭ ਘੱਟ ਹੀ ਰਾਤੀ ਆਈ ਜੀ। ਸਾਂਭ ਸਾਫ ਹੀ
ਤੇ ਬਾਕੀ ਕਿਤੇ ਸਾਂਭਣ ਵਾਲੀ ਜਗ੍ਹਾ ਤੇ ਚੱਲ ਜੇ।
ਘੰਟਾ ਲੱਗ ਗਿਆ ਸਾਨੂੰ ਹੁੰਦਿਆਂ ਨੂੰ ਇੰਨਾ ਗੋਹਾ ਸੀ।
ਇਹੋ ਜਿਹੀਆਂ ਗਾਵਾਂ ਦੁੱਧ ਚੰਗਾ ਕੱਢ ਜਾਂਦੀਆਂ ਹੁੰਦੀਆਂ। ਆ ਮਿਲਕ ਵੇਨ ਇਹਦੀ ਆਪਾਂ ਦੇਖ ਸਕਦੇ, ਚੰਗੀ ਮੋਟੀ ਲੱਗੀ, ਥਣ ਵੀ ਇਹਦੇ ਦੇਖ ਸਕਦੇ ਜੇ। ਦੁੱਧ ਵਾਲੀਆਂ ਨਿਸ਼ਾਨੀਆਂ ਚੰਗੀਆਂ ਮਾਤਰਾ ਇਹਦੀਆਂ। ਤੇ ਇਹਦਾ ਮੁੱਲ ਵੀਰ ਜੀ ਫਿਰ?
ਮੁੱਲ ਵੀ ਜੀ 30,000 ਰੁਪਏ ਕਰਦੇ ਆ।
ਅੱਛਾ।
ਹਾਂ ਨਾ 25,000 ਦੇਵਾਂਗੇ।
ਅੱਛਾ, 25,000 ਦੀ।
ਹਾਂਜੀ ਅਸਲ।
ਤੇ ਹੁਣ ਆ ਗਈ ਆਪਣੇ ਕੋਲ।
ਇਹ ਵੀ ਵੱਛੀ ਪਹਿਲਾਂ ਜੀ।
ਅੱਛਾ, ਇਹਦਾ ਪਹਿਲਾ ਸੂਆ ਆ।
ਇਹਦਾ ਸੂਆ ਤੋਕੜ ਦੇ ਵਿੱਚ। ਇਹ ਵੱਛੀ ਨੂੰ ਬਣੀ ਨੂੰ 35 ਦਿਨ ਹੋ ਗਏ ਜੀ।
ਕਿੰਨਾ ਦੁੱਧ ਇਹਦੇ ਕੋਲ? ਅੱਛਾ।
ਲਾਟੀ ਜਿਹਦੇ ਨਿਕਲ ਆਵੇ ਜਾਵੇ।
ਠੀਕ ਹੈ, ਤੇ ਹੁਣ ਦੁੱਧ?
ਦੁੱਧ ਇਸ 6 ਕਿਲੋ ਦੁੱਧ, 8 ਕਿਲੋ ਜਾਂ ਕੱਲ੍ਹ ਇਹਨੂੰ ਪੱਠੇ ਘੱਟ ਕਰਦੇ 6 ਕਿਲੋ ਦੁੱਧ ਆਇਆ ਟਾਈਮ।
ਇਹ ਆ ਵੀ ਇਹਨੂੰ ਕੋਈ ਵੱਛੀ ਸਮਝ ਕੇ ਖੜੇ, ਜਿੰਨੇ ਵੱਛੀ ਤਿਆਰ ਕਰਨੀ ਹੈ, ਵੱਛੀ ਜਿੰਨੇ ਸਾਂਭਣੀ ਆ ਉਹ ਸਮਝ ਕੇ ਖੜੇ ਇਹਨੂੰ।
ਵੱਛੀ ਹਾਂ ਵੱਛੀ ਦਾ ਟਾਈਮ। ਦੁੱਧ ਕੱਢ ਵੀ 10 ਕਿਲੋ ਹੁਣ ਵੀ ਸਾਂਭੂ ਕਰਕੇ ਕੋਈ ਸਾਡੇ ਨੂੰ ਵੀ ਖੜਦੀ ਨਹੀਂ 4 ਕਿਲੋ ਰਹਿ ਗਈ।
ਇਹ ਆ ਵੀ ਚਲੋ ਚਾਹ ਪਾਣੀ ਦਾ ਫਿਰ ਵੀ ਸਾਰੀ ਜਾਊਗੀ, ਕੋਈ ਵੱਛੀ ਦੇ ਹਿਸਾਬ ਨਾਲ ਸਾਂਭ ਕਰੇ ਇਹਦੀ ਤੇ ਗਾਂ ਤਿਆਰ ਹੋ ਗਈ ਤੇ ਸੋਹਣੀ ਵੈੜ ਤਿਆਰ ਹੋਣੀ ਆ।
ਚਾਹ ਵਾਲਾ ਵੱਧ ਲੈਣੀ
ਇਹ ਵੀ ਕਈ ਵਾਰੀ ਚੀਜ਼ਾਂ ਚੰਗੀਆਂ ਹੁੰਦੀਆਂ ਵਾ ਤੇ ਸਾਂਭ ਘੱਟ ਹੋਈ ਹੁੰਦੀ ਆ।
ਸਾਂਭ ਹੈ ਨਹੀਂ ਇਹਨਾਂ ਨੇ ਗੋਹਾ ਤੇ ਦੋਵਾਂ ਨਾਲ ਗੱਲ ਕਰਨਾ ਨਹੀਂ।
ਹਾਂ ਦੇਖ ਸਕਦੇ ਇਹ ਵੀ ਜਿੱਡੀ ਗਾਂ ਆ ਓਡੀ ਸਾਂਭ ਨਹੀਂ ਆ, ਕਾਰਾ ਜਿਹਾ ਸਰੀਰ ਆ।
ਅੱਗੇ ਵੇਚ ਲੈ ਗੋਹਾ।
ਬਾਕੀ ਉਤਰਾ ਇਹ ਆ ਵੀ ਕੱਦ ਕਾਠ ਚੰਗਾ। ਥਣ ਇਹਦੇ ਵੀ ਦੇਖ ਸਕਦੇ ਜੇ ਲਾਗੇ ਦਾ, ਮਿਲਕ ਵੇਨ ਵੀ ਚੰਗੀ ਲੱਗੀ। ਤੇ ਇਹਦਾ ਫਿਰ ਮੁੱਲ ਵੀਰ ਜੀ?
ਮੁੱਲ ਇਹਦਾ 22,000 ਤੇ 20,000 ਦੇ ਦਾਂਗੇ।
ਅੱਛਾ, 20,000 ਦੀ ਦੇ ਦੋਗੇ।
ਹਾਂਜੀ।
ਬਾਕੀ ਚਲੋ ਕੋਈ ਫੋਨ ਲਾਊਗਾ ਤੇ ਮੌਕੇ ਤੇ ਥੋੜਾ ਬਹੁਤਾ ਹੋ ਜਾਊਗਾ।
ਬਾਕੀ ਮੌਕੇ ਤੇ ਥੋੜਾ ਬਹੁਤਾ ਕਰ ਦਾਂਗੇ ਇਹਦਾ। ਹਾਂਜੀ ਹਾਂਜੀ।
ਤੇ ਕੱਟੀਆਂ ਵਿਖਾ ਦਈਏ ਫਿਰ।
ਹਾਂਜੀ ਇਕੱਠੀਆਂ ਕੱਟੀਆਂ ਆਏ।
ਆਹ ਜੋੜਾ ਕੱਟੀਆਂ ਦਾ,
ਜੋੜਾ ਜੀ।
ਇਹਨਾਂ ਦਾ ਪਤਾ ਜੀ ਕੀ ਇਹਨਾਂ ਦੀ ਮਾਵਾਂ ਦੇ ਦੁੱਧ?
ਆ ਮਾਂ ਇਹਦੀ ਆਜ ਆਪਣੇ ਹੱਥੀਂ ਮਾਂ ਵਿੱਚ ਤੇ 15 ਕਿਲੋ ਦੁੱਧ ਦੀ ਮਾਂ।
ਅੱਛਾ, ਇਹਦੀ ਮਾਂ ਦੇ ਕੋਲੋਂ।
15 ਕਿਲੋ ਦੁੱਧ ਦੀ।
ਬਾਕੀ ਉਸ ਤਰ੍ਹਾਂ ਚਲੋ ਕੱਦ ਕਾਠ ਠੀਕ ਹੈ, ਅਜੇ ਛੋਟੀਆਂ ਹੀ ਆ। ਤੇ ਆਹ ਜਿਹੜੀ?
ਇਹ ਤਾਂ ਬਹੁਤ ਅਸੀਂ ਆਂਦੀ ਤੇ ਛਡਾਈ ਵਿਚਾਰੀ ਇਹਨੇ ਗੜ ਮਾਰ ਦੇਤੀ।
ਅੱਛਾ ਅੱਛਾ, ਕਿਸੇ ਨੇ ਕਿ ਵੱਢਣ ਵਾਲੇ ਕਹਿੰਦੇ ਦੇਤੀ ਤੇ ਉੱਥੋਂ ਛਡਾਈ ਸੀ ਆਹ ਵਾਲੀ।
ਹਾਂਜੀ।
ਬਾਕੀ ਸੋਹਣੀ ਕੱਟੀ ਆ ਉਸ ਤਰ੍ਹਾਂ। ਕੀ ਮੁੱਲ ਜੀ ਇਹਨਾਂ ਦਾ?
ਮੁੱਲ ਆਹ ਜਿਹੜੀ ਕੱਟੀ ਦੇਣੀ ਹੈ 10,000 ਦੀ ਦੇਣੀ ਹੈ ਤੇ ਉਹ 12,000 ਦੇਣੀ ਹੈ।
ਅੱਛਾ। ਅੱਛਾ, ਆਹ ਵਾਲੀ 10 ਦੀ ਦੇਣੀ ਹੈ ਕਹਿੰਦੇ ਤੇ ਆਹ ਵਾਲੀ 12 ਦੀ ਦੇਣੀ ਹੈ। 22,000 ਦਾ ਜੋੜਾ।
ਬਾਈ ਇਹਦਾ ਜੋੜਾ ਵੀ ਜੀ। ਹਾਂਜੀ ਹਾਂਜੀ।
ਠੀਕ ਹੈ ਜੀ। ਆਹ ਦੇਖ ਸਕਦੇ ਜੀ। ਬਾਕੀ ਚਲੋ ਜਿਹੜੇ ਵੀਰ ਕੱਟੀਆਂ ਸਾਂਭਦੇ ਆ, ਇਹ ਆ ਵੀ ਜਿਹੜਾ ਕੋਈ ਸਾਂਭਣ ਵਾਲਾ ਲੈ ਜਾਊ ਜਲਦੀ ਤਿਆਰ ਹੋ ਜਾਊਗੀ।
ਕਮਾਈ ਇਹਨਾਂ ਦੀ ਕੋਈ ਨਹੀਂ ਹੈ। ਕੱਟੀ 'ਚ ਕੋਈ ਕਮਾਈ ਨਹੀਂ 100 ਰੁਪਈਆ ਵੀ ਕੱਟੀ 'ਚ।
ਅੱਛਾ।
ਜਿੰਨੇ ਲਈ ਉਹਨੇ ਦੇ ਦੇਣੀ।
ਅੱਛਾ, ਇਹ ਵਾਲੀ ਜਿੰਨੇ ਦੀ ਲਈ ਉਨੇ ਦੀ ਦੇ ਦੇਣੀ।
ਉਹਨੇ ਦੇ ਦੇਣੀ।
ਠੀਕ ਹੈ ਜੀ, ਠੀਕ ਹੈ ਵੀਰ ਜੀ। ਤੇ ਬਾਕੀ ਇੱਥੇ ਆਓ, ਆਪਣੀ ਤਸੱਲੀ ਕਰੋ, ਵੇਚ ਚਾਖ ਕੇ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦੋ ਜੀ।